ਉਹ ਜਾਣ ਨਹੀਂ ਦੇਣੇ ਬਿਲਕੁਲ। ਗੱਡੀਆਂ ਰੱਖੋ ਇੱਥੇ ਹੀ। ਤੁਸੀਂ ਹੁਣ ਨਹੀਂ ਕਰਨ ਦੇ ਪਰਾਂ ਨੂੰ ਵੀਡੀਓ ਬਣਾ ਕੇ ਨਾਮ ਜਾਓ ਵੀਡੀਓ ਯਾਰ। ਹੁਣ ਵੀ ਉਹ ਜਾਣ ਨਹੀਂ ਦੇਣੇ ਬਿਲਕੁਲ। ਗੱਡੀਆਂ ਰੱਖੋ ਇੱਥੇ ਹੀ। ਕਰ ਪੁਲਿਸ ਨੂੰ ਫੋਨ ਯਾਰ, ਕਰੋ ਪੁਲਿਸ ਨੂੰ। ਗੁਰਦਾਸਪੁਰੋਂ ਭੈੜੀ ਆਉਣਾ ਇੱਥੇ। ਮਾਰ ਦੇ, ਭੱਜ ਜਾ ਨਹੀਂ ਦੇਖੋ, ਮਾਰ ਦੇ, ਭੱਜ ਜਾ ਨਹੀਂ ਦੇਖੋ।
ਮਤਲਬ ਕਿ ਇਹ ਪੈਲੀ ਜੀ ਨਾ ਧੱਕੇ ਨਾਲ ਮਤਲਬ ਕਿ ਕਰਨ ਨੂੰ ਫਿਰਦੇ ਜੀ, ਰੰਜਿਸ਼ ਕੱਢਦੇ ਸੀ ਸਾਡੇ ਨਾਲ।
ਕਾਹਦੀ ਰੰਜਿਸ਼ ਸੀਗੀ?
ਮਤਲਬ ਕਿ ਇਹਨਾਂ ਦੀ ਸਾਡੀ ਪੈਲੀ ਨਾ ਇਹਨਾਂ ਵਿੱਚ ਪਹਿਲਾਂ ਵੀ ਨਿਕਲਦੀ ਸੀ। ਪਹਿਲਾਂ ਅੱਜ ਤੋਂ ਸਾਲ ਦੋ ਸਾਲ ਬਾਅਦ ਜਿੱਦਾਂ ਨਿਸ਼ਾਨਦੇਹੀ ਹੋਈ ਸੀ ਤੇ ਇਹਨਾਂ ਵਿੱਚ ਪੈਲੀ ਵੀ ਸੀ ਸਾਡੀ।
ਠੀਕ ਹੈ।
ਉਹਦੇ ਚੱਕਰ 'ਚ ਇਹਨਾਂ ਨੇ ਨਾ ਉਹ ਪੈਲੀ ਛੱਡੀ ਤੇ ਨਾਲੇ ਤੇ ਕਬਜ਼ਾ ਕਰਨ ਦੀ, ਮਤਲਬ ਕਿ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਸੀ ਇਹਨਾਂ ਦੀ ਕਿ ਇਹ ਇੱਧਰੋਂ ਹੀ ਲੈਣਾ, ਇੱਧਰੋਂ ਹੀ ਲੈਣਾ, ਇੱਧਰੋਂ ਹੀ ਲੈਣਾ।
ਅੱਜ ਹੀ ਸਾਨੂੰ ਇਤਲਾਹ ਮਿਲੀ ਸੀ ਵੀ ਆਯੁਸ਼ਮਾਨ ਸ਼ਹੀਦ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਦੋਵਾਂ ਧਿਰਾਂ ਦਾ। ਸਾਡੀ ਪੁਲਿਸ ਪਾਰਟੀ ਤੇ ਅਸੀਂ ਮੌਕੇ ਦੇ ਉੱਤੇ ਗਏ ਸੀ। ਉੱਥੇ ਅਸੀਂ ਜਦੋਂ ਜਾ ਕੇ ਦੇਖਿਆ ਕਿ ਉੱਥੇ ਇੱਕ ਧਿਰ ਹੈ ਗੁਰਦੀਪ ਸਿੰਘ, ਗੁਰਦੀਪ ਸਿੰਘ ਧਿਰ ਆ ਆਪਣੇ ਜਿਹੜਾ ਨਾ ਜ਼ਮੀਨ ਖਰੀਦੀ ਆ ਆਯੁਸ਼ਮਾਨ ਸ਼ਹੀਦ ਦੇ ਵਿੱਚ 4 ਕਿੱਲੇ, ਤੇ ਜਿਹੜੀ ਦੂਸਰੀ ਧਿਰ ਸੀ ਉਹ ਗੁਰਨਾਮ ਸਿੰਘ ਧਿਰ ਸੀ, ਉਹ ਬੇਗੋਵਾਲ ਦੀ ਸੀ, ਉਹਨਾਂ ਦੀ ਵੀ 4 ਕਿੱਲੇ ਜ਼ਮੀਨ ਸੀਗੀ। ਜਿਹੜੀ ਗੁਰਦੀਪ ਸਿੰਘ ਧਿਰ ਨੇ ਜਿਹੜੇ ਗੁਰਨਾਮ ਸਿੰਘ ਦੇ ਚਾਚਾ ਸੀ ਗੁਰਮੇਲ ਸਿੰਘ, ਜਿਹੜੇ ਕੈਨੇਡਾ ਰਹਿੰਦੇ, ਉਹਨਾਂ ਕੋਲ ਖਰੀਦ ਕੀਤੀ ਸੀ। ਅੱਜ ਇਹਨਾਂ ਨੇ ਉੱਥੇ ਜ਼ਮੀਨ ਦੀ ਆਪਣੀ ਵੰਡ ਕਰਨੀ ਸੀ 4 ਕਿੱਲਿਆਂ ਦੀ, ਤੇ ਉੱਥੇ ਜਿਹੜੀ ਗੁਰਨਾਮ ਸਿੰਘ ਧਿਰ ਵੀ ਆਈ ਸੀ ਕਾਫੀ ਬੰਦੇ ਲੈ ਕੇ, ਤੇ ਇਹ ਵੀ ਆਪਣੇ ਗੁਰਦੀਪ ਸਿੰਘ ਧਿਰ ਵੀ ਗਈ ਸੀ ਆਪਣੇ ਬੰਦੇ ਉੱਥੋਂ ਨਾਲ ਲੈ ਕੇ। ਜਦੋਂ ਉੱਥੇ ਮਿੰਤੀ ਇਹਨਾਂ ਨੇ ਕੀਤੀ ਜ਼ਮੀਨ ਦੀ, ਤੇ ਇਹਨਾਂ ਨੇ ਜਿਹੜੀ ਦੋਵਾਂ ਧਿਰਾਂ ਨੇ ਜਿਹਨਾਂ ਨੇ ਕਿਹਾ ਵੀ ਅਸੀਂ ਇਹ ਜ਼ਮੀਨ ਨਹੀਂ ਲੈਣੀ, ਉਹ ਕਹਿੰਦੇ ਅਸੀਂ ਇਸ ਸਾਈਡ ਤੋਂ ਲੈਣੀ ਹੈ, ਇਸ ਸਾਈਡ ਤੋਂ ਲੈਣੀ ਹੈ। ਇਸ ਕਰਕੇ ਇਹਨਾਂ ਦੀ ਉੱਥੇ ਬਹਿਸਬਾਜ਼ੀ ਹੋ ਗਈ ਤੇ ਇਹਨਾਂ ਦਾ ਉੱਥੇ ਲੜਾਈ ਝਗੜਾ ਹੋ ਗਿਆ। ਲੜਾਈ ਝਗੜੇ ਦੌਰਾਨ ਇਹਨਾਂ ਨੇ ਦੋਵਾਂ ਧਿਰਾਂ ਨੇ ਉੱਥੇ ਆਪਸ ਵਿੱਚ ਲੜਾਈ ਕੀਤੀ ਹੈ, ਤੇ ਜਿਹੜੀ ਗੁਰਦੀਪ ਸਿੰਘ ਧਿਰ ਵੱਲੋਂ ਆ ਵੀ ਉਹਨਾਂ ਇਲਜ਼ਾਮ ਲਾਇਆ ਵੀ ਇਹਨਾਂ ਨੇ ਸਾਡੇ ਤੇ ਫਾਇਰ ਕੀਤਾ ਰਾਈਫਲ ਦੇ ਨਾਲ ਉਹਦੇ ਲੜਕੇ ਕੁਲਵਿੰਦਰ ਸਿੰਘ ਨੇ। ਤੇ ਜਿਹੜੀ ਦੂਸਰੀ ਧਿਰ ਹੈ ਗੁਰਨਾਮ ਸਿੰਘ ਧਿਰ ਹੈ, ਉਹਨਾਂ ਵੀ ਕਿਹਾ ਵੀ ਸਾਡੇ ਤੇ ਇਹਨਾਂ ਨੇ ਫਾਇਰ ਕੀਤਾ। ਜਿਹੜੀ ਗੁਰਦੀਪ ਸਿੰਘ ਧਿਰ ਹੈ ਉਹ ਵੀ ਕਹਿ ਰਹੀ ਹੈ ਵੀ ਜਿਹੜੇ ਕੋਈ ਇੱਥੋਂ ਦੇ ਆਯੁਸ਼ਮਾਨ ਸ਼ਹੀਦ ਦੇ ਨੇ ਮਨਜੀਤ ਸਿੰਘ ਹੁਣੀ, ਇਸ ਧਿਰ ਨੇ ਨਾਲ ਆ ਕੇ ਇਹਨਾਂ ਨੇ ਸਾਡੇ ਮੇਰੀ ਦਾੜ੍ਹੀ ਪੱਟੀ ਆ, ਮੇਰੇ ਤੇ ਹਮਲਾ ਕੀਤਾ, ਮੈਨੂੰ ਮਾਰਿਆ ਕੁੱਟਿਆ। ਜਿਹੜੇ ਗੁਰਦੀਪ ਸਿੰਘ ਧਿਰ ਆ, ਜਿਹੜੇ ਗੁਰਦੀਪ ਸਿੰਘ ਨੇ ਉਹ 92 ਸਾਲ ਦੀ ਉਮਰ ਦੇ ਨੇ ਬਜ਼ੁਰਗ। ਤੇ ਉੱਥੇ ਅਸੀਂ ਮੌਕੇ ਤੇ ਗਏ ਸੀਗੇ ਤੇ ਹੁਣ ਅਸੀਂ ਦੋਨਾਂ ਧਿਰਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਕਰ ਰਹੇ ਹਾਂ ਅਸੀਂ।
ਸਰ, ਕੋਈ ਵੀਡੀਓ ਵੀ ਇੱਦਾਂ ਦੀ ਵਾਇਰਲ ਹੋ ਰਹੀ ਜਿਹਦੇ ਵਿੱਚ ਬੰਦੂਕ ਦਿਖਾਈ ਜਾ ਰਹੀ ਹੈ?
ਹਾਂਜੀ, ਮੈਂ ਦੇਖੀ ਹੈ ਵੀਡੀਓ, ਸ਼ਾਇਦ ਤੁਹਾਡੇ ਕੋਲ ਵੀਡੀਓ ਹੋਵੇ। ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਤੇ ਅਸੀਂ ਵੀਡੀਓ ਦੇ ਆਧਾਰ ਤੇ ਜੋ ਮਦਈਆਂ ਨੇ ਬਿਆਨ ਲਿਖਾਏ ਉਹਦੇ ਵਿੱਚ ਅਸੀਂ ਕਾਰਵਾਈ ਕਰ ਦਿੱਤੀ ਹੈ।
ਉਹ ਜਾਣ ਨਹੀਂ ਦੇਣੇ ਬਿਲਕੁਲ। ਗੱਡੀਆਂ ਰੱਖੋ ਇੱਥੇ ਹੀ। ਤੁਸੀਂ ਹੁਣ ਨਹੀਂ ਕਰਨ ਦੇ ਪਰਾਂ ਨੂੰ ਵੀਡੀਓ ਬਣਾ ਕੇ ਨਾਮ ਜਾਓ ਵੀਡੀਓ ਯਾਰ। ਹੁਣ ਵੀ ਉਹ ਜਾਣ ਨਹੀਂ ਦੇਣੇ ਬਿਲਕੁਲ। ਗੱਡੀਆਂ ਰੱਖੋ ਇੱਥੇ ਹੀ। ਕਰ ਪੁਲਿਸ ਨੂੰ ਫੋਨ ਯਾਰ, ਕਰੋ ਪੁਲਿਸ ਨੂੰ। ਗੁਰਦਾਸਪੁਰੋਂ ਭੈੜੀ ਆਉਣਾ ਇੱਥੇ।
ਮਾਰ ਦੇ, ਭੱਜ ਜਾ ਫਰੀ ਦੇ ਇੱਥੋਂ, ਮਾਰ ਦੇ, ਭੱਜ ਜਾ ਫਰੀ ਦੇ ਇੱਥੋਂ, ਮਾਰ ਦੇ ਇੱਥੋਂ, ਮਾਰ ਦੇ। ਉਹ ਜਾਣ ਨਹੀਂ ਦੇਣੇ ਬਿਲਕੁਲ। ਗੱਡੀਆਂ ਰੱਖੋ ਇੱਥੇ ਹੀ। ਤੁਸੀਂ ਹੁਣ ਨਹੀਂ ਕਰਨ ਦੇ, ਪਰਾਂ ਨੂੰ ਜਾਓ ਤੁਸੀਂ। ਵੀਡੀਓ ਬਣਾ ਗੁਰਨਾਮ, ਜਾਓ ਵੀਡੀਓ ਯਾਰ। ਹੁਣ ਵੀ ਉਹ ਜਾਣ ਨਹੀਂ ਦੇਣੇ ਬਿਲਕੁਲ। ਗੱਡੀਆਂ ਰੱਖੋ ਇੱਥੇ ਹੀ। ਕਰ ਪੁਲਿਸ ਨੂੰ ਫੋਨ ਯਾਰ, ਕਰੋ ਪੁਲਿਸ ਨੂੰ। ਗੁਰਦਾਸਪੁਰੋਂ ਭੈੜੀ ਆਉਣਾ ਇੱਥੇ। ਮਾਰ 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 ਦੇ, ਭੱਜ ਜਾ ਫਰੀ ਦੇ ਇੱਥੋਂ, ਮਾਰ ਦੇ, ਭੱਜ ਜਾ ਫਰੀ ਦੇ ਇੱਥੋਂ।